ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਮੰਗ ਉੱਠੀ ਹੋਈ ਹੈ। ਇਨਸਾਫ ਮੋਰਚਾ ਵੀ ਲੱਗ ਗਿਆ, ਕੌਮੀ ਇਨਸਾਫ ਮੋਰਚਾ, ਉਹ ਵੀ ਲਗਾਤਾਰ ਜਾਰੀ ਹੈ। ਤਾਂ ਦੂਜੇ ਪਾਸੇ ਹੁਣ ਸਿੱਖ ਆਗੂਆਂ ਨੇ ਵੀ ਮੰਗ ਰੱਖੀ ਹੈ, ਮਤਾ ਪਾਸ ਕੀਤਾ ਹੈ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਭਾਈ ਰਾਜੋਆਣਾ ਵਾਲੀ ਜਿਹੜੀ ਅਰਜ਼ੀ ਆ, ਉਹਦੇ ਉੱਤੇ ਵੀ ਸੁਣਵਾਈਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਸੁਪਰੀਮ ਕੋਰਟ ਦੇ ਵਿੱਚ। ਸਿੱਖ ਆਗੂਆਂ ਨੇ, ਜਿਹਦੇ ਵਿੱਚ ਗੜਗੱਜ ਸਾਹਿਬ ਵੀ ਸੀਗੇ ਮੌਜੂਦ ਤੇ ਹੋਰ ਵੀ ਕਈ ਆਗੂ ਸੀ, ਉਹਨਾਂ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਜਿਹੜੇ ਬੰਦੀ ਸਿੱਖ ਹੈ ਉਹ ਰਿਹਾ ਜਲਦ ਹੋਣੇ ਚਾਹੀਦੇ ਨੇ।
ਜਿਹੜਾ ਮਤਾ ਇਹਨਾਂ ਨੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰਾਂ ਨੇ ਪਾਤਾ, ਜਿਹੜੇ ਸੱਜਣ ਉੱਥੇ ਮੌਜੂਦ ਸਨ, ਸ਼੍ਰੋਮਣੀ ਕਮੇਟੀ ਉਹਨਾਂ ਦੇ ਬਾਰੇ ਵੀ ਇੱਕ ਵਾਈਟ ਪੇਪਰ ਜਾਰੀ ਕਰਤੇ। ਅਮਿਤ ਸ਼ਾਹ ਸਾਹਿਬ ਦੇ ਦਫ਼ਤਰ ਦੇ ਵਿੱਚ ਜੋ ਡਾਕ ਜਾਂਦੀ ਆ ਉਹ ਪੜ੍ਹਦੇ ਆ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦਾ ਮਸਲਾ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਆਗੂ ਆਰਪੀ ਸਿੰਘ ਨੇ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਕੋਲ ਚੁੱਕਿਆ ਹੈ, ਇਹਨਾਂ ਨੇ ਕੋਈ ਕੀਤਾ ਉਹਦੇ ਤੇ? ਆ ਜਿਹੜੇ ਕੱਟੜ ਇਮਾਨਦਾਰ ਤੁਰੇ ਫਿਰਦੇ ਐ, 11 ਸਾਲ ਮੁੱਖ ਮੰਤਰੀ ਰਿਹਾ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ, ਜੇਲ੍ਹਾਂ ਦਾ ਮੰਤਰੀ ਸੀ ਇਹਨਾਂ ਦਾ ਸਤਿੰਦਰ ਜੈਨ, ਇਹਨਾਂ ਨੇ ਉਹ ਕਿੰਨੇ ਕੁ ਵਾਰ ਚੁੱਕਿਆ? ਬੰਦੀ ਸਿੰਘਾਂ ਵਾਲੇ ਮਾਮਲੇ ਦੇ ਵਿੱਚ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਇੱਕ ਵਾਈਟ ਪੇਪਰ ਜਾਰੀ ਕਰੋ, ਦੱਸੋ ਇਹਨਾਂ ਦੀਆਂ ਭੂਮਿਕਾਵਾਂ ਕੀ ਕੀ ਨੇ, ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਕਥਿਤ ਰੂਪ ਦੇ ਵਿੱਚ। ਅੱਗੇ ਪਰਦੇ ਤੇ ਕੁਛ ਹੈ, ਪਰਦੇ ਦੇ ਪਿੱਛੇ ਜਾ ਕੇ ਕੋਈ ਗੱਲ ਕਰਦੇ ਆ।
ਢਿੱਲੋਂ ਸਾਹਿਬ, ਲੰਮੇ ਸਮੇਂ ਤੋਂ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਮੰਗ ਉੱਠੀ ਹੋਈ ਹੈ। ਇਨਸਾਫ ਮੋਰਚਾ ਵੀ ਲੱਗ ਗਿਆ, ਕੌਮੀ ਇਨਸਾਫ ਮੋਰਚਾ, ਉਹ ਵੀ ਲਗਾਤਾਰ ਜਾਰੀ ਹੈ। ਤਾਂ ਦੂਜੇ ਪਾਸੇ ਹੁਣ ਸਿੱਖ ਆਗੂਆਂ ਨੇ ਵੀ ਮੰਗ ਰੱਖੀ ਹੈ, ਮਤਾ ਪਾਸ ਕੀਤਾ ਹੈ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਤਾਂ ਘੱਟੋ ਘੱਟ ਰਿਹਾ ਕਰ ਦੇਣਾ ਚਾਹੀਦਾ ਹੈ। ਤਾਂ ਦੂਜੇ ਪਾਸੇ ਭਾਈ ਰਾਜੋਆਣਾ ਵਾਲੀ ਜਿਹੜੀ ਅਰਜ਼ੀ ਆ, ਉਹਦੇ ਉੱਤੇ ਵੀ ਸੁਣਵਾਈਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਸੁਪਰੀਮ ਕੋਰਟ ਦੇ ਵਿੱਚ। ਤੇ ਕੱਲ ਜਿਹੜੇ ਸ਼ਤਾਬਦੀ ਸਮਾਗਮ ਸ਼ੁਰੂ ਕੀਤੇ ਗਏ ਨੇ, ਉਹਨਾਂ ਦੇ ਵਿੱਚ ਵੀ ਸਿੱਖ ਆਗੂਆਂ ਨੇ, ਜਿਹਦੇ ਵਿੱਚ ਗੜਗੱਜ ਸਾਹਿਬ ਵੀ ਸੀਗੇ ਮੌਜੂਦ ਤੇ ਹੋਰ ਵੀ ਕਈ ਆਗੂ ਸੀ, ਉਹਨਾਂ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਜਿਹੜੇ ਬੰਦੀ ਸਿੱਖ ਹੈ ਉਹ ਰਿਹਾ ਜਲਦ ਹੋਣੇ ਚਾਹੀਦੇ ਨੇ।
ਜਿਹੜਾ ਮਤਾ ਇਹਨਾਂ ਨੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰਾਂ ਨੇ ਪਾਤਾ, ਜਿਹੜੇ ਸੱਜਣ ਉੱਥੇ ਮੌਜੂਦ ਸਨ, ਸ਼੍ਰੋਮਣੀ ਕਮੇਟੀ ਉਹਨਾਂ ਦੇ ਬਾਰੇ ਵੀ ਇੱਕ ਵਾਈਟ ਪੇਪਰ ਜਾਰੀ ਕਰਤੇ। ਹੁਣ ਤੱਕ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਉਹਨਾਂ ਦੀ ਭੂਮਿਕਾ ਕੀ ਸੀ? ਪਿਛੋਕੜ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਬੰਦੀ ਸਿੰਘ ਦੀ ਰਿਹਾਈ ਦੇ ਉੱਤੇ ਲਿਖਿਆ ਕੀ ਹੈ? ਆਪਣੀਆਂ ਸਰਕਾਰਾਂ ਵੇਲੇ ਆਪਣੀਆਂ ਰਿਪੋਰਟਾਂ ਕੀ ਦਿੱਤੀਆਂ?
ਇਹ ਪਤਾ ਤਾਂ ਲੱਗੇ ਲੋਕਾਂ ਨੂੰ।
ਹੂੰ
ਜਿਵੇਂ ਤੁਸੀਂ ਮੌਜੂਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਮੈਂ ਇਹਨਾਂ ਦੀ ਗੱਲ ਬਹੁਤ ਵਾਰ ਕਰਦਾ ਹੁੰਦਾ
ਹੂੰ
ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਜੂਨ ਦਾ ਮਹੀਨਾ ਆਉਂਦਾ ਤਾਂ ਦੁਹਾਈ ਦੇਣ ਲੱਗ ਜਾਂਦੀ ਸੀ, ਸਾਡਾ ਬਹੁਤ ਸਮਾਨ ਚੱਕ ਕੇ ਲੈ ਗਏ, ਸਾਡਾ ਸਮਾਨ ਚੱਕ ਕੇ ਲੈ ਗਏ। ਜਦੋਂ ਅਮਿਤ ਸ਼ਾਹ ਸਾਹਿਬ ਆਏ, ਉਹੀ ਸਟੀਰੀਓਟਾਈਪ ਚਿੱਠੀ ਇਹਨਾਂ ਨੂੰ ਵੀ ਪਹੁੰਚ ਗਈ।
ਹੂੰ
ਇੱਥੋਂ ਇਹ ਲੱਗਦਾ ਹੈ ਕਿ ਅਮਿਤ ਸ਼ਾਹ ਸਾਹਿਬ ਦੇ ਦਫ਼ਤਰ ਦੇ ਵਿੱਚ ਜੋ ਡਾਕ ਜਾਂਦੀ ਹੈ ਉਹ ਪੜ੍ਹਦੇ ਹੈ। ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਸਵਾਲ ਪੁੱਛ ਲਏ ਵੀ ਇਹ ਵੇਰਵੇ ਦਿਓ, ਤੁਹਾਡਾ ਕਿੰਨਾ ਸਮਾਨ ਭਾਰਤੀ ਫੌਜ 84 ਦੇ ਵਿੱਚ ਚੱਕ ਕੇ ਲੈ ਗਈ ਸੀ, ਕਿੰਨਾ ਤੁਹਾਨੂੰ ਵਾਪਸ ਕਰਤਾ ਤੇ ਕਿੰਨਾ ਹੁਣ ਸਾਡੇ ਕੋਲੇ ਰਹਿੰਦਾ। ਜੇ ਇਹਨਾਂ ਕੋਲੇ ਕੱਖ ਹੋਵੇ, ਮੈਨੂੰ ਨਹੀਂ ਖਿਆਲ ਉਹ ਚਿੱਠੀ ਦਾ ਜਵਾਬ ਦੁਬਾਰਾ ਇਹਨਾਂ ਨੇ ਦਿੱਤਾ।
ਹੂੰ
ਪਤਾ ਸਾਰਿਆਂ ਨੂੰ ਇਹ ਵੀ ਪਤਾ ਕਿ ਉਹ ਸਮਾਨ ਆਇਆ, ਉਹਨਾਂ ਦੇ ਕੋਲੇ ਰਿਕਾਰਡ ਹੈ ਕਿ ਕਿਹਦੇ ਕਿਹਦੇ ਦਸਤਖਤਾਂ ਦੇ ਨਾਲ ਉਹ ਸਮਾਨ ਪ੍ਰਾਪਤ ਹੋਇਆ ਹੈ।
ਹੂੰ
ਤੇ ਇਹ ਵੀ ਚਰਚਾ ਹੈ ਅੰਤਰਰਾਸ਼ਟਰੀ ਮੰਡੀ ਦੇ ਵਿੱਚ ਜਾ ਕੇ ਉਹ ਸਮਾਨ ਕਿਵੇਂ ਵਿਕਿਆ, ਤੇ ਕਦੇ ਇਹਦੇ ਬਾਰੇ ਵੀ ਦੱਸ ਦਿਓ। ਤੇ ਜਦੋਂ ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਕਿੰਨੀ ਵਾਰ ਬੰਦੀ ਸਿੰਘਾਂ ਬਾਰੇ ਲਿਖਿਆ?
ਹੂੰ
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦਾ ਮਸਲਾ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਆਗੂ ਆਰਪੀ ਸਿੰਘ ਨੇ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਕੋਲ ਚੁੱਕਿਆ, ਇਹਨਾਂ ਨੇ ਕੋਈ ਕੀਤਾ ਉਹਦੇ ਤੇ? ਆ ਜਿਹੜੇ ਕੱਟੜ ਇਮਾਨਦਾਰ ਤੁਰੇ ਫਿਰਦੇ ਐ, 11 ਸਾਲ ਮੁੱਖ ਮੰਤਰੀ ਰਿਹਾ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ, ਜੇਲ੍ਹਾਂ ਦਾ ਮੰਤਰੀ ਸੀ ਇਹਨਾਂ ਦਾ ਸਤਿੰਦਰ ਜੈਨ, ਇਹਨਾਂ ਨੇ ਉਹ ਕਿੰਨੇ ਕੁ ਵਾਰ ਚੁੱਕਿਆ? ਇੱਕ ਜੇਲ੍ਹ ਹੀ ਤਬਦੀਲ ਕਰਨੀ ਸੀ। ਸੋ ਇਹ ਰਾਜਸੀ ਆਗੂ ਨੂੰ ਇੰਜ ਲੱਗਦਾ ਹੈ ਅਸੀਂ ਜੋ ਮਰਜ਼ੀ ਬੋਲੀ ਚੱਲੀਏ, ਸਾਡੀ ਗੱਲ ਕਿਹੜਾ ਕਿਸੇ ਦੇ ਰਿਕਾਰਡ 'ਚ ਹੈ। ਸੋ ਤੁਸੀਂ ਕਹਿ ਸਕਦੇ ਹੋ ਇਹ ਇਸ ਤਰ੍ਹਾਂ ਦਾ ਕੰਮ ਹੈ ਕਿ ਲੋਕਾਂ ਦਾ ਬੇਵਕੂਫ ਬਣਾਈ ਚੱਲੋ।
ਹੂੰ
ਹੁਣ ਜਿਹੜਾ ਇਹਨਾਂ ਨੇ ਪਾਤਾ ਮਤਾ, ਹਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਸਾਰੇ ਚਾਹੁੰਦੇ ਨੇ ਕਿ ਬਹੁਤ ਸਾਰੇ ਲੋਕ ਤਾਂ, ਪਰ ਇਹਦੀ ਭੂਮਿਕਾ ਦੱਸੋ ਕਿ ਤੁਸੀਂ ਪਿਛਲੇ ਸਮੇਂ ਦੇ ਦੌਰਾਨ ਤੁਹਾਡੀਆਂ ਭੂਮਿਕਾਵਾਂ ਕੀ ਸੀ।
ਤੁਸੀਂ ਗੰਭੀਰਤਾ ਦੇ ਨਾਲ ਮਸਲੇ ਉਠਾਏ ਸੀ ਤੇ ਤੁਸੀਂ ਇਸੇ ਸਰਕਾਰ ਦੇ ਵਿੱਚ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਸੀ, ਉਹ ਦੱਸਦੇ ਹਨ ਪਾਰਟੀ ਦੇ ਪ੍ਰਧਾਨ ਨੇ, ਬਾਪੂ ਮੁੱਖ ਮੰਤਰੀ ਰਿਹਾ ਤੇ ਕੇਂਦਰ ਵਾਲਿਆਂ ਨਾਲ ਭਾਈਵਾਲੀਆਂ ਸੀ, ਯਾਰੀਆਂ ਸੀ, ਉਹਨਾਂ ਯਾਰੀਆਂ ਚੋਂ ਖੱਟਿਆ ਕੀ ਹੈ? ਵਜ਼ੀਰੀਆਂ। ਤੇ ਜਦੋਂ ਕੇਂਦਰ ਵਾਲੇ ਸ਼ਖਸੀਅਤਾਂ ਇਹ ਕਹਿ ਦੇਣ ਕਿ ਤੁਸੀਂ ਜਿੰਨੇ ਵਾਰ ਆਏ ਹੋ ਪੰਜਾਬ ਦੀ ਮੰਗ ਤਾਂ ਕੋਈ ਲੈ ਕੇ ਆਏ ਨਹੀਂ, ਤੁਸੀਂ ਤਾਂ ਨਿੱਜੀ ਮੰਗਾਂ ਲੈ ਕੇ ਆਉਂਦੇ ਸੀ ਤੇ ਕਰਵਾ ਲੈਂਦੇ ਸੀ।
ਹੂੰ
ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਮੰਨੀ ਜਾਂਦੀ ਹੈ।
ਹੂੰ ਹੂੰ
ਸੋ ਤਰਵਿੰਦਰ ਸਿੰਘ, ਇਹ ਜਿਹੜਾ ਮਸਲਾ ਹੁਣ ਇਹ ਬੰਦੀ ਸਿੰਘਾਂ ਦਾ ਬਾਰ-ਬਾਰ ਉਠਾ ਰਹੇ ਨੇ, ਬੰਦੀ ਸਿੰਘਾਂ ਵਾਲੇ ਮਾਮਲੇ ਦੇ ਵਿੱਚ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਇੱਕ ਵਾਈਟ ਪੇਪਰ ਜਾਰੀ ਕਰੋ, ਦੱਸੋ ਇਹਨਾਂ ਦੀਆਂ ਭੂਮਿਕਾਵਾਂ ਕੀ ਕੀ ਨੇ, ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਕਥਿਤ ਰੂਪ ਦੇ ਵਿੱਚ। ਅੱਗੇ ਪਰਦੇ ਤੇ ਕੁਛ ਹੈ, ਪਰਦੇ ਦੇ ਪਿੱਛੇ ਜਾ ਕੇ ਕੋਈ ਗੱਲ ਕਰਦੇ ਹੈ। ਤੇ ਜਿੰਨੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਜੇ ਉਹ ਸੱਚਮੁੱਚ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੀਆਂ ਨੇ, ਉਹਨਾਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਹੈ ਤੇ ਕੇਂਦਰ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ।
ਹੂੰ
ਔਰ ਆ ਰਾਜੋਆਣੇ ਵਾਲਾ ਸਭ ਤੋਂ ਵੱਧ ਮਸਲਾ, ਜਿਹਦੇ ਬਾਰੇ ਗ੍ਰਹਿ ਮੰਤਰੀ ਅਮਿਤ ਸ਼ਾਹ ਬਿਲਕੁਲ ਸਪਸ਼ਟ ਕਰ ਚੁੱਕੇ ਨੇ ਕਿ ਜਿਹੜੇ ਬੰਦੇ ਨੂੰ ਅਹਿਸਾਸ ਹੀ ਨਹੀਂ, ਉਹਦੀ ਮਾਫੀ ਕਿਵੇਂ ਦਿੱਤੀ ਜਾ ਸਕਦੀ ਹੈ। ਦੇਖੋ ਇਹ ਹੁਣ ਮਸਲੇ ਕਿਵੇਂ ਹੱਲ ਹੁੰਦੇ ਨੇ, ਨਹੀਂ ਹੁੰਦੇ, ਇਹ ਹਰ ਵਾਰ ਉਠਾ ਲੈਂਦੇ ਨੇ। ਹੁਣ ਇਹ ਸਿਰਫ ਇਸ ਕਰਕੇ ਉਠਾਇਆ ਜਾ ਰਿਹਾ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ 350 ਸਾਲਾ ਜਿਹੜਾ ਕੁਰਬਾਨੀ ਵਾਲਾ, ਉਹਨਾਂ ਦਾ ਸ਼ਹਾਦਤ ਵਾਲਾ ਸ਼ਤਾਬਦੀ ਹੈ, ਉਹ 25 ਨਵੰਬਰ ਆ ਰਹੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।